ਸਤਿਨਾਮ। ਸਤਿਨਾਮ। ਤੇਰੇ ਕਵਣ ਕਵਣ ਗੁਣ ਕਹਿ ਕਹਿ ਕਹਿਣਾ। ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਮੈਂ ਵਰਣ ਨਾ ਸਕੂੰ। ਤੂੰ ਠਾਕੁਰ ਊਚ ਭਗਵਾਨਾ।
ਸੂਰਾ ਸੋ ਪਹਿਚਾਨੀਐ।
ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ ਕਬੂ ਨਾ ਛਾਡੈ ਖੇਤ।
ਅਨੰਤ ਗੁਣੀ ਨਿਧਾਨ ਗੁਰੂ ਗਰੀਬ ਨਿਵਾਜ। ਜਪਣਾ ਜੀ ਸਤਨਾਮ ਸ੍ਰੀ ਵਾਹਿਗੁਰੂ ਜੀ। ਹਾਂ, ਧੰਨ ਦਸਮੇਸ਼ ਪਿਤਾ, ਧੰਨ ਦਸਮੇਸ਼ ਪਿਤਾ, ਚੋਜਨੇ ਨਿਰਾਲੇ ਤੇਰੇ। ਧੰਨ ਦਸਮੇਸ਼ ਪਿਤਾ, ਚੋਜਨੇ ਨਿਰਾਲੇ ਤੇਰੇ।
ਹਾਂ, ਧੰਨ ਦਸ਼ਮੇਸ਼ ਪਿਤਾ, ਧੰਨ ਦਸ਼ਮੇਸ਼ ਪਿਤਾ, ਚੋਜਨੇ ਨਿਰਾਲੇ ਤੇਰੇ। ਧੰਨ ਦਸ਼ਮੇਸ਼ ਪਿਤਾ, ਚੋਜਨੇ ਨਿਰਾਲੇ ਤੇਰੇ।
ਹੋ ਧੰਨ ਦਸਮੇਸ਼ ਪਿਤਾ, ਧੰਨ ਦਸਮੇਸ਼ ਪਿਤਾ, ਚੋਜਨੇ ਨਿਰਾਲੇ ਤੇਰੇ।
ਧੰਨ ਦਸ਼ਮੇਸ਼ ਧੰਨ ਦਸ਼ਮੇਸ਼ ਪਿਤਾ, ਚੋਜਨੇ ਨਿਰਾਲੇ ਤੇਰੇ।
ਹਾਂ, ਧਾਰ ਅਵਤਾਰ ਧਰਮ, ਧਾਰ ਅਵਤਾਰ ਧਰਮ, ਹਿੰਦ ਦਾ ਬਚਾਇਆ ਸੀ। ਧਾਰ ਅਵਤਾਰ ਧਰਮ, ਹਿੰਦ ਦਾ ਬਚਾਇਆ ਸੀ। ਹਾਂ, ਦੇਸ਼ ਦੀ ਆਜ਼ਾਦੀ ਦੇ ਲਈ, ਦੇਸ਼ ਦੀ ਆਜ਼ਾਦੀ ਦੇ ਲਈ, ਮਾਤਾ ਪਿਤਾ ਪੁੱਤ ਵਾਰੇ। ਦੇਸ਼ ਦੀ ਆਜ਼ਾਦੀ ਦੇ ਲਈ, ਮਾਤਾ ਪਿਤਾ ਪੁੱਤ ਵਾਰੇ।
ਦੇਸ਼ ਦੀ ਆਜ਼ਾਦੀ ਦੇ ਲਈ, ਦੇਸ਼ ਦੀ ਆਜ਼ਾਦੀ ਦੇ ਲਈ, ਮਾਤਾ ਪਿਤਾ ਪੁੱਤ ਵਾਰੇ। ਦੇਸ਼ ਦੀ ਆਜ਼ਾਦੀ ਦੇ ਲਈ, ਮਾਤਾ ਪਿਤਾ ਪੁੱਤ ਵਾਰੇ।
ਹੋ ਦੇਸ਼ ਦੀ ਆਜ਼ਾਦੀ ਦੇ ਲਈ, ਦੇਸ਼ ਦੀ ਆਜ਼ਾਦੀ ਦੇ ਲਈ, ਮਾਤਾ ਪਿਤਾ ਪੁੱਤ ਵਾਰੇ।
ਦੇਸ਼ ਦੀ ਆਜ਼ਾਦੀ ਦੇ ਲਈ, ਦੇਸ਼ ਦੀ ਆਜ਼ਾਦੀ ਦੇ ਲਈ, ਮਾਤਾ ਪਿਤਾ ਪੁੱਤ ਵਾਰੇ।
ਹਾਂ, ਸੀਸ ਲੈ ਕੇ ਖੰਡੇ ਵਾਲਾ, ਸੀਸ ਲੈ ਕੇ ਖੰਡੇ ਵਾਲਾ, ਅੰਮ੍ਰਿਤ ਛਕਾਇਆ ਸੀ। ਸੀਸ ਲੈ ਕੇ ਖੰਡੇ ਵਾਲਾ, ਅੰਮ੍ਰਿਤ ਛਕਾਇਆ ਸੀ।
ਹਾਂ, ਚਿੜੀਆਂ ਨੇ ਮਸਤੇ ਹੋਏ, ਚਿੜੀਆਂ ਨੇ ਮਸਤੇ ਹੋਏ, ਬਾਜਾਂ ਨੂੰ ਮਰੋੜ ਦਿੱਤਾ। ਚਿੜੀਆਂ ਨੇ ਮਸਤੇ ਹੋਏ, ਬਾਜਾਂ ਨੂੰ ਮਰੋੜ ਦਿੱਤਾ।
ਚਿੜੀਆਂ ਨੇ ਮਸਤ ਹੋਏ, ਚਿੜੀਆਂ ਨੇ ਮਸਤ ਹੋਏ, ਬਾਜਾਂ ਨੂੰ ਮਰੋੜ ਦਿੱਤਾ। ਚਿੜੀਆਂ ਨੇ ਮਸਤ ਹੋਏ, ਬਾਜਾਂ ਨੂੰ ਮਰੋੜ ਦਿੱਤਾ।
ਹੋ ਚਿੜੀਆਂ ਨੇ ਮਸਤੇ ਹੋਏ, ਚਿੜੀਆਂ ਨੇ ਮਸਤੇ ਹੋਏ, ਬਾਜਾਂ ਨੂੰ ਮਰੋੜ ਦਿੱਤਾ।
ਚਿੜੀਆਂ ਨੇ ਮਸਤ ਹੋਏ, ਚਿੜੀਆਂ ਨੇ ਮਸਤ ਹੋਏ, ਬਾਜਾਂ ਨੂੰ ਮਰੋੜ ਦਿੱਤਾ।
ਹਾਂ, ਦਸ ਲੱਖ ਨਾਲ ਮੱਥਾ, ਦਸ ਲੱਖ ਨਾਲ ਮੱਥਾ, ਚਾਲੀਆਂ ਨੇ ਲਾਇਆ ਸੀ। ਦਸ ਲੱਖ ਨਾਲ ਮੱਥਾ, ਚਾਲੀਆਂ ਨੇ ਲਾਇਆ ਸੀ। ਹਾਂ, ਖੇੜਿਆਂ ਦੀ ਸੇਜ ਨਾਲੋਂ, ਖੇੜਿਆਂ ਦੀ ਸੇਜ ਨਾਲੋਂ ਯਾਰ ਦਾ ਸੱਥਰ ਚੰਗਾ। ਖੇੜਿਆਂ ਦੀ ਸੇਜ ਨਾਲੋਂ ਯਾਰ ਦਾ ਸੱਥਰ ਚੰਗਾ।
ਖੇੜਿਆਂ ਦੀ ਸੇਜ ਨਾਲੋਂ, ਖੇੜਿਆਂ ਦੀ ਸੇਜ ਨਾਲੋਂ ਯਾਰ ਦਾ ਸੱਥਰ ਚੰਗਾ। ਖੇੜਿਆਂ ਦੀ ਸੇਜ ਨਾਲੋਂ ਯਾਰ ਦਾ ਸੱਥਰ ਚੰਗਾ।
ਹੋ ਖੇੜਿਆਂ ਦੀ ਸੇਜ ਨਾਲੋਂ, ਖੇੜਿਆਂ ਦੀ ਸੇਜ ਨਾਲੋਂ ਯਾਰ ਦਾ ਸੱਥਰ ਚੰਗਾ।
ਖੇੜਿਆਂ ਦੀ ਸੇਜ ਨਾਲੋਂ, ਖੇੜਿਆਂ ਦੀ ਸੇਜ ਨਾਲੋਂ ਯਾਰ ਦਾ ਸੱਥਰ ਚੰਗਾ।
ਹਾਂ, ਚੜ੍ਹਦੀ ਕਲਾ ਦਾ ਸਬਕ, ਚੜ੍ਹਦੀ ਕਲਾ ਦਾ ਸਬਕ ਦਿਲਬਰਾ ਪੜ੍ਹਾਇਆ ਸੀ। ਚੜ੍ਹਦੀ ਕਲਾ ਦਾ ਸਬਕ ਦਿਲਬਰਾ ਪੜ੍ਹਾਇਆ ਸੀ। ਚੜ੍ਹਦੀ ਕਲਾ ਦਾ ਸਬਕ ਦਿਲਬਰਾ ਪੜ੍ਹਾਇਆ ਸੀ, ਪੜ੍ਹਾਇਆ ਸੀ।
ਵਾਹ ਵਾਹ। ਤੂੰ ਸੁਲਤਾਨ ਕਹਾ ਹਉ ਮੀਆਂ ਤੇਰੀ ਕਬ ਬੜਾਈ, ਜੋ ਤੂੰ ਦੇ ਸੋ ਕਹਾ ਸੁਆਮੀ, ਮੈਂ ਮੂਰਖ ਕਹਿ ਨਾ ਜਾਈ। ਅਤਿ ਸੁੰਦਰ ਕੁਲੀਨ ਚਤਰ, ਮੋਹ ਗਿਆਨੀ ਧਨਵੰਤ, ਮਿਰਤਕ ਕਹੀਏ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਪਰਮ ਪੂਜਿਆ ਪਾਦ ਬਲੀ ਕੁਲ ਆਲਮ ਸਰਵਰੇ ਕਾਇਨਾਤ, ਹੇਮਕੁੰਟ ਦੇ ਵਾਸੀ ਪ੍ਰਮਾਤਮਾ ਦੇ ਸੁਪੁੱਤਰ ਹਰਗੋਬਿੰਦ ਸਾਹਿਬ ਦੇ ਪੋਤਰੇ ਗੁਰੂ ਤੇਗ ਬਹਾਦਰ ਦੇ ਲਖਤੇ ਜਿਗਰ, ਮਾਤਾ ਗੁਜਰ ਕੌਰ ਦੇ ਨਜ਼ਰੇ ਨੂਰ ਪਟਨਾ ਦੇ ਵਾਸੀ ਨੀਲੇ ਦੇ ਸ਼ਾਹ ਸਵਾਰ, ਮਨੁੱਖਤਾ ਦੇ ਗੁਰੂ, ਆਜ਼ਾਦੀ ਦੇ ਸੱਚੇ ਆਸ਼ਿਕ, ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦਾ ਲਾਇਆ ਹੋਇਆ ਨਾਅਰਾ ਬੁਲੰਦ ਕਰੀਏ। ਸਾਡੀਆਂ ਤੇ ਤੁਹਾਡੀਆਂ ਹਾਜ਼ਰੀਆਂ ਅੱਜ ਦੇ ਵਿਸਾਖੀ ਦੇ ਪਵਿੱਤਰ ਦਿਹਾੜੇ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੇ ਦਰਬਾਰ ਦੇ ਅੰਦਰ ਲੱਗਣ, ਕੋਈ ਵੀ ਰਸਨਾ ਮੁੱਖ ਪਵਿੱਤਰ ਕਰਨ ਤੋਂ ਨਾ ਰਹਿ ਜਾਵੇ। ਕਹੇ ਸ਼ਾਇਰ ਨੇ ਆਖਿਆ, ਕਹਿੰਦਾ ਹੱਥ ਜੋੜ ਕੇ ਕਰਾਂ ਡੰਡੌਤ ਬੰਦਨ, ਸ਼ਬਦ ਗੁਰੂ ਦਾ ਸੱਚਾ ਸੰਬੰਧ ਕਰੀਏ। ਭਾਗਾਂ ਨਾਲ ਮਨੁੱਖੀ ਜਨਮ ਪਾਇਆ, ਜੁੜੀਏ ਗੁਰੂ ਨਾਲ ਸਫਲੇ ਪੰਧ ਕਰੀਏ। ਮਨ ਇਕਾਗਰ ਕਰੀਏ ਦੀਦ ਗੁਰ ਦੀ, ਸੋਟੀ ਉਖੜੇ ਨਾ, ਰੌਲੇ ਨੂੰ ਬੰਦ ਕਰੀਏ। ਲੱਗੇ ਹਾਜ਼ਰੀ ਸਮੂਹ ਸੰਗਤਾਂ ਦੀ, ਗੱਜ ਵੱਜ ਕੇ ਖਾਲਸਾ ਜੀ ਫਤਿਹ ਬੁਲੰਦ ਕਰੀਏ। ਆਓ ਸਮੂਹ ਸੰਗਤਾਂ ਦੋਵੇਂ ਹੱਥ ਜੋੜੋ, ਸੀਸ ਨੂੰ ਝੁਕਾਓ, ਕਲਗੀ ਵਾਲੇ ਪਾਤਸ਼ਾਹ ਦਾ ਕਰੋ ਨਾਅਰਾ ਬੁਲੰਦ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀ, ਅੱਜ ਸੰਗਰਾਂਦ ਦਾ ਪਵਿੱਤਰ ਦਿਹਾੜਾ, ਵਿਸਾਖੀ ਦਾ ਪੁਰਬ। ਅੱਜ ਦੇ ਪਵਿੱਤਰ ਦਿਹਾੜੇ ਉੱਤੇ ਮੇਰੇ ਕਲਗੀ ਵਾਲੇ ਪਾਤਸ਼ਾਹ ਨੇ ਅਨੰਦਪੁਰ ਦੀ ਪਵਿੱਤਰ ਧਰਤੀ ਉੱਤੇ ਖਾਲਸਾ ਪੰਥ ਦੀ ਸਿਰਜਣਾ ਕੀਤੀ ਸੀ। ਅੱਜ ਹਿੰਦੁਸਤਾਨ ਨਹੀਂ, ਦੁਨੀਆ ਦੇ ਕੋਨੇ-ਕੋਨੇ ਅੰਦਰ ਜਿੱਥੇ ਵੀ ਨਾਨਕ ਲੇਵਾ ਸੰਗਤਾਂ ਬਿਰਾਜਮਾਨ ਨੇ, ਅੱਜ ਵਿਸਾਖੀ ਦਾ ਪਵਿੱਤਰ ਦਿਹਾੜਾ ਸੰਗਤਾਂ ਮਨਾ ਰਹੀਆਂ। ਖਾਲਸਾ ਜੀ, ਕੌਮ ਦੇ ਇਤਿਹਾਸ, ਸਮਾਂ ਬੜਾ ਘੱਟ ਆ, ਥੋੜੇ ਸਮੇਂ ਦੇ ਅੰਦਰ ਕੌਮ ਦੇ ਇਤਿਹਾਸ ਸੰਗਤਾਂ ਦੇ ਸਨਮੁਖ ਕਰਨੇ ਨੇ। ਗੱਲ ਕਰਨ ਲੱਗਾ ਹਾਂ, ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ, ਜਿਨ੍ਹਾਂ ਨੇ ਚਾਰ ਮਹਾਨ ਜੰਗਾਂ ਲੜੀਆਂ ਨੇ। ਮੇਰੇ ਨਾਨਕ ਪਾਤਸ਼ਾਹ ਨੇ ਸਿੱਖੀ ਦੀ ਸ਼ੁਰੂਆਤ ਕੀਤੀ ਹੈ। ਸਮੇਂ ਸਮੇਂ ਦੇ ਮੁਤਾਬਕ ਗੁਰੂਆਂ ਨੇ ਉਸ ਬੂਟੇ ਨੂੰ ਪ੍ਰਫੁੱਲਤ ਕੀਤਾ ਔਰ ਸਿੱਖੀ ਨੂੰ ਚਾਰ ਚੰਨ ਲਾਏ ਨੇ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕੌਮ ਲਈ, ਦੇਸ਼ ਲਈ, ਧਰਮ ਲਈ, ਮਨੁੱਖਤਾ ਲਈ, ਆਜ਼ਾਦੀ ਲਈ ਤੇ ਅਣਖ ਨਾਲ ਜਿਉਣ ਲਈ, ਗੈਰਤ ਲਈ ਲਾਹੌਰ ਸ਼ਹਿਰ ਦੇ ਅੰਦਰ ਸ਼ਹਾਦਤ ਦਿੱਤੀ ਤੇ ਸਿੱਖੀ ਨੂੰ ਇੱਕ ਵੱਖਰਾ ਮੋੜ ਮਿਲ ਗਿਆ। ਉਹਨਾਂ ਦੇ ਪੁੱਤਰ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਨੇ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਪਹਿਨੀਆਂ ਨੇ ਔਰ ਸ਼ਕਤੀ ਤੇ ਭਗਤੀ ਦਾ ਸੁਮੇਲ ਕਰਤਾ ਖਾਲਸਾ ਜੀ। ਰਾਜਨੀਤੀ ਤੇ ਧਰਮ ਨੂੰ ਦੋਹਾਂ ਨੂੰ ਜੋੜ ਦਿੱਤਾ, ਕਿਉਂ ਦੋਏ ਇੱਕ ਗੱਡੀ ਦੇ ਪਹੀਏ ਨੇ। ਇਹਨਾਂ ਤੋਂ ਬਿਨਾ ਨਾ ਤਾਂ ਧਰਮ ਤੋਂ ਬਿਨਾ ਰਾਜਨੀਤੀ ਚੱਲਦੀ ਹੈ ਤੇ ਨਾ ਹੀ ਰਾਜਨੀਤੀ ਤੋਂ ਬਿਨਾ ਧਰਮ ਚੱਲਦਾ। ਖਾਲਸਾ ਜੀ, ਜੇ ਅੱਜ ਵਿਚਾਰ ਕਰੀਏ ਤੇ ਰਾਜਨੀਤੀ ਧਰਮ ਤੇ ਹੈਵੀ ਹੋ ਚੁੱਕੀ ਹੈ। ਪੁਰਾਣੇ ਲੋਕ, ਪੁਰਾਣੇ ਸਿੰਘ, ਪੁਰਾਣੇ ਸਿੱਖ ਜਦੋਂ ਮੇਰੇ ਪਾਤਸ਼ਾਹ ਸਿੱਖੀ ਦਾ ਸਰੂਪ ਧਾਰ ਕੇ ਖਾਲਸਾ ਪੰਥ ਦੀ ਸਿਰਜਣਾ ਕੀਤੀ ਸੀ, ਉਦੋਂ ਖਾਲਸਾ ਜੀ ਜਿਹੜੀ ਸਿੱਖੀ ਸੀ ਬਹੁਤ ਅਮੀਰ ਸੀ ਤੇ ਸਿੱਖ ਇੱਕ ਗਰੀਬ ਸੀ। ਅੱਜ ਜਿਹੜਾ ਸਿੱਖ ਆ ਉਹ ਅਮੀਰ ਹੋ ਗਿਆ, ਲੇਕਿਨ ਮੇਰੇ ਪਾਤਸ਼ਾਹ ਜੀ ਜਿਹੜੀ ਸਿੱਖੀ ਆ ਉਹ ਗਰੀਬ ਹੋਈ ਜਾ ਰਹੀ ਹੈ। ਖਾਲਸਾ ਜੀ, ਗੱਲ ਕਰਨ ਲੱਗਾ, ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਨੇ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਪਹਿਨ ਕੇ ਇੱਕ ਵੱਖਰਾ ਮੋੜ ਦਿੱਤਾ। ਚਾਰ ਮਹਾਨ ਜੰਗਾਂ ਕੀਤੀਆਂ ਨੇ ਤੇ ਚਾਰ ਮਹਾਨ ਜੰਗਾਂ ਦੇ ਅੰਦਰ ਜਿੱਤਾਂ ਪ੍ਰਾਪਤ ਕੀਤੀਆਂ ਨੇ ਤੇ ਆਖਰ ਫਿਰ ਕੀਰਤਪੁਰ ਦੀ ਪਵਿੱਤਰ ਧਰਤੀ ਉੱਤੇ ਨਵਾਂ ਨਗਰ ਉਹਨਾਂ ਦੇ ਪੁੱਤਰ ਬਾਬਾ ਗੁਰਦਿੱਤਾ ਜੀ ਨੇ ਵਸਾ ਦਿੱਤਾ। ਚਾਰ ਨਗਰ ਜਿਨ੍ਹਾਂ ਦੀ ਜ਼ਮੀਨ ਖਰੀਦ ਕੇ ਉਸ ਨਗਰ ਦਾ ਨਾਂ ਕੀਰਤਪੁਰ ਸਾਹਿਬ ਰੱਖ ਦਿੱਤਾ। ਆਖਰੀ ਪਲ, ਆਖਰੀ ਸਮਾਂ ਛੇਵੇਂ ਪਾਤਸ਼ਾਹ ਨੇ ਕੀਰਤਪੁਰ ਸਾਹਿਬ ਦੀ ਧਰਤੀ ਤੇ ਬਤੀਤ ਕੀਤਾ ਖਾਲਸਾ ਜੀ। ਤੇ ਉਸ ਤੋਂ ਅੱਗੇ ਸੋਲਾਂ ਸੌ ਚੁਤਾਲੀ ਈਸਵੀ ਨੂੰ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਜੀ ਚੜ੍ਹਾਈ ਕਰ ਗਏ ਨੇ, ਚੋਲਾ ਛੱਡ ਗਏ ਨੇ, ਸੱਚਖੰਡ ਪਹੁੰਚ ਗਏ ਨੇ। ਉਸ ਤੋਂ ਬਾਅਦ ਗੁਰਗੱਦੀ ਉੱਤੇ ਸੱਤਵੇਂ ਪਾਤਸ਼ਾਹ ਹਰ ਰਾਏ ਸਾਹਿਬ ਬਿਰਾਜਮਾਨ ਹੋਏ ਨੇ, ਸਿੱਖੀ ਦਾ ਪ੍ਰਚਾਰ ਕੀਤਾ। ਸੋਲਾਂ ਸੌ ਇਕਾਹਠ ਈਸਵੀ ਨੂੰ ਖਾਲਸਾ ਜੀ ਉਹਨਾਂ ਨੇ ਚੋਲਾ ਛੱਡ ਦਿੱਤਾ ਤੇ ਹਰਕ੍ਰਿਸ਼ਨ ਸਾਹਿਬ ਛੋਟੀ ਆਯੂ ਦੇ ਅੰਦਰ ਗੁਰਸਿੱਖੀ ਦੇ ਉਸ ਅੱਠਵੀਂ ਜੋਤ ਤੇ ਬਿਰਾਜਮਾਨ ਹੋਏ ਨੇ ਖਾਲਸਾ ਜੀ। ਸਮਾਂ ਨਿਕਲਦਾ ਗਿਆ, ਕੁਝ ਸਮਾਂ ਗੁਰਗੱਦੀ ਤੇ ਬਿਰਾਜਮਾਨ ਹੋ ਕੇ ਉਸ ਵੇਲੇ ਇਸ ਹਿੰਦੁਸਤਾਨ ਦੀ ਧਰਤੀ ਉੱਤੇ ਔਰੰਗਜ਼ੇਬ ਦਾ ਰਾਜ ਸੀ। ਸੋਲਾਂ ਸੌ ਅਠਵੰਜਾ ਈਸਵੀ ਦੇ ਅੰਦਰ ਔਰੰਗਜ਼ੇਬ ਆਪਣੇ ਪਿਤਾ ਸ਼ਾਹਜਹਾਨ ਨੂੰ ਕੈਦ ਦੇ ਵਿੱਚ ਪਾ ਕੇ, ਆਪਣੇ ਤਿੰਨਾਂ ਭਰਾਵਾਂ ਦਾ ਕਤਲ ਕਰਕੇ ਇਸ ਹਿੰਦੁਸਤਾਨ ਦੀ ਜਿਹੜੀ ਰਾਜਗੱਦੀ ਸੀ ਉਹਨੂੰ ਪ੍ਰਾਪਤ ਕੀਤਾ ਸੀ ਖਾਲਸਾ ਜੀ। ਉਸ ਵੇਲੇ ਹਿੰਦੁਸਤਾਨ ਦੀ ਰਾਜਧਾਨੀ ਆਗਰਾ ਵਿਖੇ ਹੋਇਆ ਕਰਦੀ ਸੀ। ਉਸ ਤੋਂ ਬਾਅਦ ਚੇਂਜ ਹੋ ਕੇ ਦਿੱਲੀ ਦੇ ਅੰਦਰ ਹਿੰਦੁਸਤਾਨ ਦੀ ਰਾਜਧਾਨੀ ਬਣ ਗਈ ਹੈ ਖਾਲਸਾ ਜੀ। ਔਰੰਗਜ਼ੇਬ ਨੇ, ਉਹਦੀ ਹਕੂਮਤ ਨੇ ਅੱਠਵੇਂ ਪਾਤਸ਼ਾਹ ਹਰਕ੍ਰਿਸ਼ਨ ਸਾਹਿਬ ਨੂੰ ਦਿੱਲੀ ਦੇ ਅੰਦਰ ਸੱਦਿਆ ਔਰ ਮੇਰੇ ਪਾਤਸ਼ਾਹ ਗਏ ਨੇ ਦਿੱਲੀ ਦੇ ਅੰਦਰ ਸਿੱਖੀ ਦਾ ਪ੍ਰਚਾਰ ਕਰਦੇ ਹੋਏ। ਜਾ ਕੇ ਕਹਿਣ ਲੱਗੇ, ਅਸੀਂ ਤੁਹਾਨੂੰ ਮੁਖ ਨਹੀਂ ਦਿਖਾਵਾਂਗੇ। ਸਮਾਂ ਆ ਗਿਆ, ਗੁਰੂ ਤੇਗ ਬਹਾਦਰ ਜੀ ਮਹਾਰਾਜ ਵੀ ਸਿੱਖੀ ਦਾ ਪ੍ਰਚਾਰ ਕਰਦੇ ਸਨ। ਜਦੋਂ ਗੁਰਗੱਦੀ ਸੱਤਵੇਂ ਪਾਤਸ਼ਾਹ ਨੂੰ ਮਿਲੀ ਨਹੀਂ, ਉਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਦੇ ਮਾਲ ਨਾ ਮਾਤਾ ਨਾਨਕੀ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਤੁਸੀਂ ਇੱਕ ਵਾਰੀ ਮੇਰੇ ਨਾਲ ਵਿਚਾਰਾਂ ਕੀਤੀਆਂ ਸੀ, ਵਾਅਦਾ ਕੀਤਾ ਸੀ, ਤੁਹਾਡੇ ਪੁੱਤਰ ਗੁਰੂ ਤੇਗ ਬਹਾਦਰ ਨੂੰ ਇਹ ਗੁਰਗੱਦੀ ਜਿਹੜੀ ਬਖਸ਼ ਕੀਤੀ ਜਾਵੇਗੀ। ਉਸ ਵੇਲੇ ਕੀਰਤਪੁਰ ਦੀ ਧਰਤੀ ਉੱਤੇ ਮੇਰੇ ਪਾਤਸ਼ਾਹ ਨੇ ਮਾਤਾ ਨਾਨਕੀ ਨੂੰ ਤਿੰਨ ਵਸਤੂਆਂ ਭੇਟ ਕੀਤੀਆਂ ਨੇ, ਇੱਕ ਕਿਰਪਾਨ, ਇੱਕ ਸ੍ਰੀ ਸਾਹਿਬ ਔਰ ਇੱਕ ਪੋਥੀ ਸਾਹਿਬ, ਇੱਕ ਰੁਮਾਲ। ਕਹਿਣ ਲੱਗੇ, ਜਾਓ ਬਾਬੇ ਬਕਾਲੇ ਦੇ ਅੰਦਰ ਜਾ ਕੇ ਸਿਮਰਨ ਕਰੋ, ਆਉਣ ਵਾਲੇ ਸਮੇਂ ਦੇ ਅੰਦਰ ਅਕਾਲ ਪੁਰਖ ਵਾਹਿਗੁਰੂ ਤੁਹਾਡੀ ਸੁਣੇਗਾ ਔਰ ਗੁਰਗੱਦੀ ਉੱਤੇ ਬਿਰਾਜਮਾਨ ਹੋਵੋਗੇ। ਇਤਿਹਾਸ ਦੀ ਪੜਚੋਲ ਕਰੀਏ ਖਾਲਸਾ ਜੀ, ਇੱਕੀ ਸਾਲ ਤੋਂ ਕੁਝ ਸਮਾਂ ਉੱਤੇ ਗੁਰੂ ਤੇਗ ਬਹਾਦਰ ਜੀ ਨੇ ਬਾਬੇ ਬਕਾਲੇ ਦੇ ਅੰਦਰ ਭਗਤੀ ਕੀਤੀ ਆ। ਹੁਣ ਸਮਾਂ ਆ ਗਿਆ ਸੋਲਾਂ ਸੌ ਚੌਂਹਠ ਈਸਵੀ ਨੂੰ ਤੀਹ ਮਾਰਚ ਨੂੰ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਅੱਠਵੀਂ ਜੋਤ ਦਿੱਲੀ ਦੇ ਅੰਦਰ ਚੋਲਾ ਛੱਡ ਗਏ ਨੇ ਤੇ ਫਿਰ ਆਖ ਦਿੱਤਾ ਬਾਬਾ ਬਕਾਲੇ। ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਅਕਤੂਬਰ ਮਹੀਨਾ ਅੱਠ ਤਰੀਕ ਔਰ ਗੁਰਗੱਦੀ ਦਾ ਤਿਲਕ ਲੱਗਾ ਔਰ ਉਸ ਸਮੇਂ ਹਿੰਦੁਸਤਾਨ ਦੇ ਅੰਦਰ ਔਰੰਗਜ਼ੇਬ ਦਾ ਰਾਜ ਸੀ। ਆਪਣੇ ਕਾਲੇ ਕਾਨੂੰਨ ਇਸ ਹਿੰਦੁਸਤਾਨ ਦੀ ਮਨੁੱਖਤਾ ਉੱਤੇ ਘੜ ਘੜ ਲਾਗੂ ਕਰੀ ਜਾ ਰਿਹਾ ਸੀ। ਕਿਸੇ ਨੂੰ ਆਪਣੇ ਧਰਮ ਨੂੰ ਮੰਨਣ ਦੀ ਖੁੱਲ੍ਹ ਨਹੀਂ ਸੀ। ਉਸ ਸਮੇਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਗੁਰਗੱਦੀ ਤੇ ਆ ਕੇ ਬਿਰਾਜਮਾਨ ਹੋਏ ਨੇ। ਪੰਡ ਭਾਰੀ ਆ, ਸਮਾਂ ਨਾਜ਼ੁਕ ਆ ਖਾਲਸਾ ਜੀ। ਅੱਜ ਮੇਰੇ ਪਾਤਸ਼ਾਹ ਗੁਰਗੱਦੀ ਤੇ ਬੈਠਦਿਆਂ ਹੋਇਆਂ ਸਿੱਖੀ ਦਾ ਪ੍ਰਚਾਰ ਕਰਦੇ ਹੋਏ ਸਭ ਤੋਂ ਪਹਿਲਾਂ ਅੰਮ੍ਰਿਤਸਰ ਦੀ ਧਰਤੀ ਤੇ ਸੀਸ ਝੁਕਾਇਆ।